ਫਾਜ਼ਿਲਕਾ ਦੇ ਵਿੱਚ ਦੇਸ਼ ਦੀ ਸਭ ਤੋਂ ਬਜ਼ੁਰਗ ਔਰਤ ਦੀ ਹੋਈ ਮੌਤ। 118 ਸਾਲਾ ਬਜ਼ੁਰਗ ਔਰਤ ਨੇ ਲਏ ਆਖਰੀ ਸਾਹ। ਪਰਿਵਾਰ ਨੇ ਢੋਲ ਵਜਾ ਕੇ ਨੱਚ ਕੇ ਕੀਤੀ ਵਿਦਾਈ। ਪਾਕਿਸਤਾਨ ਦੇ ਵਿੱਚ ਜੰਮੀ ਸੀ ਇਹ ਬਜ਼ੁਰਗ। ਫਾਜ਼ਿਲਕਾ ਦੇ ਪਿੰਡ ਘੁਬਾਇਆ ਦੇ ਵਿੱਚ 200 ਤੋਂ ਵੱਧ ਮੈਂਬਰਾਂ ਵਾਲੀ ਔਰਤ ਦੀ ਮੌਤ ਹੋ ਗਈ ਹੈ, ਜਿਸ ਦੌਰਾਨ ਇਹ ਔਰਤ ਸੁਰਖੀਆਂ ਦੇ ਵਿੱਚ ਆਈ ਸੀ। ਮ੍ਰਿਤਕ ਔਰਤ ਦੇ ਪੋਤਰੇ ਦਾ ਕਹਿਣਾ ਹੈ ਕਿ ਉਸ ਦੀ ਦਾਦੀ ਇੰਦਰੋ ਬਾਈ ਦੀ ਆਖਰੀ ਇੱਛਾ ਸੀ ਕਿ ਜਦੋਂ ਉਹ ਮਰੇ ਤਾਂ ਉਸ ਨੂੰ ਢੋਲ ਦੀ ਥਾਪ ਤੇ ਬੜੇ ਧੂਮਧਾਮ ਦੇ ਨਾਲ ਵਿਦਾਈ ਦਿੱਤੀ ਜਾਵੇ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਔਰਤ ਇੰਦਰੋ ਬਾਈ ਦੇ ਪੋਤਰੇ ਅਵਿਨਾਸ਼ ਸਿੰਘ ਅਤੇ ਹੋਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਦਾਦੀ ਦਾ ਜਨਮ 1906 ਦੇ ਕਰੀਬ ਪਾਕਿਸਤਾਨ ਦੇ ਵਿੱਚ ਹੋਇਆ ਸੀ ਤੇ ਇਹ ਲੋਕ ਕਾਫਲੇ ਦੇ ਰੂਪ ਦੇ ਵਿੱਚ ਪਾਕਿਸਤਾਨ ਤੋਂ ਭਾਰਤ ਆਏ ਸਨ। ਮ੍ਰਿਤਕ ਔਰਤ ਦੇ ਕਰੀਬ 200 ਮੈਂਬਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕਾ ਕਰਨੈਲ ਸਿੰਘ ਅਤੇ 7 ਲੜਕੀਆਂ ਨੇ, ਜਦਕਿ ਉਸ ਦੀਆਂ ਸਾਰੀਆਂ ਬੇਟੀਆਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਿਆਹੀਆਂ ਹੋਈਆਂ ਨੇ। ਇਹ ਬਜ਼ੁਰਗ ਔਰਤ ਦੇ 35 ਤੋਂ ਵੱਧ ਪੋਤੇ-ਪੋਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਾਰੇ ਹੀ ਵਿਆਹੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਔਰਤ ਦੀ ਆਖਰੀ ਇੱਛਾ ਸੀ ਕਿ ਜਦੋਂ ਉਹ ਮਰੇ ਤਾਂ ਉਸ ਦਾ ਪਰਿਵਾਰ ਉਸ ਦਾ ਅੰਤਿਮ ਸੰਸਕਾਰ ਧੂਮ-ਧਾਮ ਦੇ ਨਾਲ ਕਰੇ। ਢੋਲ ਦੀ ਤਾਲ ਤੇ ਨੱਚਦੀ ਹੋਈ ਬਜ਼ੁਰਗ ਔਰਤ ਦੀ ਆਖਰੀ ਇੱਛਾ ਪੂਰੀ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਮੇਰਾ ਨਾਮ ਮਾਸਟਰ ਮੰਗਲ ਸਿੰਘ।
ਅੱਜ ਜਿਨ੍ਹਾਂ ਜਿਹੜੇ ਪੂਰੇ ਹੋਏ ਆ ਮਾਤਾ ਜੀ, ਕੀ ਨਾਂ ਸੀ ਇਹਨਾਂ ਦਾ, ਤੁਹਾਡਾ ਕੀ ਰਿਸ਼ਤਾ ਹੈ?
ਹਾਂਜੀ। ਹਾਂਜੀ, ਇਹਨਾਂ ਨਾਂ ਇੰਦਰੋ ਬਾਈ, ਇਹ ਸਾਡੀ ਦਾਦੀ ਜੀ ਸੀ।
ਜੀ।
ਹਾਂਜੀ।
ਕਿੰਨੇ ਸਾਲ ਦੇ?
ਇਹ ਲਗਭਗ 118 20 ਦੇ ਕਰੀਬ ਹੈ।
ਥੋੜਾ ਦੱਸੋਗੇ ਮਾਤਾ ਜੀ ਬਾਰੇ? ਜਨਮ ਕਦੋਂ ਦਾ, ਇੱਥੋਂ ਦਾ ਜਨਮ ਸੀ, ਕਿੱਥੋਂ ਦਾ ਸੀ?
ਹਾਂਜੀ, ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ। ਹਾਂ, ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ ਸਾਡੇ ਉੱਥੇ ਨਰੋਲ ਰਾਏ ਸਿੱਖ ਪਿੰਡ ਸੀ ਨੌ, ਜਿਨ੍ਹਾਂ ਤੇ ਜਰਾਇਮ ਪੇਸ਼ਾ ਵੀ ਲੱਗਿਆ ਸੀ। ਇਹ ਉੱਥੇ ਮਤਲਬ ਉੱਥੇ ਹੀ ਮੈਰਿਡ ਸੀ ਤੇ ਜਦੋਂ 1947 ਵੰਡ ਤੋਂ ਬਾਅਦ ਭਾਰਤ ਆਏ ਹਾਂ ਅਸੀਂ, ਪੰਜਾਬ ਆਏ ਹਾਂ, ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਭੂਆ ਜੀ ਲਗਭਗ 16 ਸਾਲ ਦੇ ਸੀ, ਉਹ ਨਾਲ ਸੀ। ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ 'ਤੇ ਅਸੀਂ ਪੰਜਾਬ ਆਏ ਸੀ ਉੱਥੇ। ਹਾਂਜੀ।
47 ਦੀ ਵੰਡ ਦਾ ਸਮਾਂ ਮਾਤਾ ਜੀ ਨੇ ਵੇਖਿਆ ਸੀ?
ਵੇਖਿਆ, ਪੂਰੇ ਵਿਆਹੇ ਸੀ, ਮੈਰਿਡ ਸੀ। ਹਾਂਜੀ।
ਦੱਸੀਆਂ ਕੋਈ ਗੱਲਾਂ ਤੁਹਾਨੂੰ ਉਹਨਾਂ ਨੇ?
ਹਾਂਜੀ, ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੀਆਂ, ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਜੇਠ ਹੀ ਲੱਗੇ, ਉਹ ਪਿੰਡ ਦੇ ਨੰਬਰਦਾਰ ਸੀ। ਸਾਹਿਬੇ ਕਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ 'ਚ। ਜਰਾਇਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਾਇਮ ਪੇਸ਼ਾ ਲਾਇਆ, ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ।
ਹੂੰ ਹੂੰ
ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲੇਆਮ ਹੋਇਆ, ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ। ਜਿਵੇਂ ਇੱਕ ਵੱਡਾ ਕਾਫਲਾ, ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੀ ਸੁਰੱਖਿਆ, ਉਹ ਸਾਰਾ ਕੰਮ, ਸਾਰੀਆਂ ਗੱਲਾਂ ਦੱਸਦੇ ਸੀ। ਸਾਡੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਭਾਜੀ ਅੱਜ ਸੁਣ ਕੇ।
ਹੁਣ ਇਹਨਾਂ ਦੀ ਉਮਰ ਕਿੰਨੀ ਹੋਈ ਸੀ?
ਹਾਂ, ਲਗਭਗ 118 20 ਸਾਲ ਤੁਹਾਨੂੰ ਕਹਿ
ਤੇ ਮਾਤਾ ਜੀ ਨੇ ਕੋਈ ਅੰਤਮ ਇੱਛਾ ਆਪਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਹੈਗਾ ਹੈ?
ਹਾਂ, ਨਹੀਂ, ਇਹਨਾਂ ਇੱਛਾ ਜ਼ਾਹਿਰ ਕੀਤੀ ਸੀ ਵੀ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇ ਗਾਜੇ ਨਾਲ ਤੋਰਿਆ ਜਾਵੇ। ਮੈਂ ਪੂਰਾ ਆਪਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਵੇਖ ਚੁੱਕੀ ਹਾਂ, ਸਾਰੇ ਖੁਸ਼ ਨੇ, ਸਾਰੇ ਹੈਗੇ ਵੀ ਖੁਸ਼ ਨੇ, ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ।
ਹੂੰ
ਤਾਂ ਜਿਹੜੀ ਸਾਡੀ ਭੂਆ ਨੇ, ਉਹਨਾਂ ਦੇ ਬੱਚੇ, ਅਗਾਂਹ ਜਿਹੜੇ ਸਾਡੇ ਚਾਚੇ ਤਾਇਆਂ ਦੇ ਬੱਚੇ, ਸਾਰੇ ਆਪਣੇ ਆਪਣੇ ਕੰਮ ਕਾਰ ਲੱਗੇ ਹੋਏ ਨੇ ਤੇ ਬੜੇ ਦਾਦੀ ਜੀ ਖੁਸ਼ ਸੀ।
ਹੂੰ।
ਪ੍ਰੋਫੈਸ਼ਨ ਚੰਗਾ ਸਰਕਾਰੀ ਨੌਕਰੀ।
ਕਿੰਨੇ ਜਿਹੜਾ ਹੈਗਾ ਮੈਂਬਰ ਹੈਗੇ ਆ ਟੋਟਲ ਪਰਿਵਾਰ ਦੇ ਜੇ ਗੱਲ ਕੀਤੀ ਜਾਵੇ?
ਹਾਂ, ਜੇ ਅਸੀਂ ਦਾਦੇ ਦੇ ਪਰਿਵਾਰ ਦੀ ਗੱਲ ਕੀਤੀ, ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ 200, ਤੇ ਭੂਆ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਫਿਰ ਤਾਂ ਕਾਫੀ ਲਗਭਗ
ਇਹ ਲੰਬਾ ਹੀ ਹੋਇਆ।
ਕਿੰਨੇ ਅੰਦਾਜ਼ਾ ਜੇ ਇੱਕ ਆਪਾਂ ਗਿਣਦੇ?
ਲੰਬਾ ਹੋ ਜਾਂਦਾ ਹੈ। ਫਿਰ ਆਪਾਂ ਜੇ ਉੱਧਰ ਦੀ ਗੱਲ ਕਰੀਏ ਤਾਂ ਭੂਆ ਦੇ ਪੋਤਰੇ ਪੋਤਰੀਆਂ, ਫਿਰ ਤਾਂ ਲੰਬਾ ਹੋ ਜਾਂਦਾ, ਲਗਭਗ 700-800 ਹਜ਼ਾਰ ਵੀ ਹੋ ਸਕਦਾ ਹੈ।
ਐਡਾ ਲੰਮਾ ਪਰਿਵਾਰ।
ਹਾਂ, ਜਿਹੜਾ ਲੰਬਾ ਪਰਿਵਾਰ।
ਤੇ ਮੈਨੂੰ ਨੀ ਲੱਗਦਾ ਵੀ ਹਜੇ ਤੱਕ ਕਦੇ ਗੋਲੀ ਲੈਣ ਵੀ ਆਏ ਹੋ।
ਅੱਛਾ।
ਤੁਰਦੇ ਫਿਰਦੇ ਹਸਮੁਖ ਚਿਹਰਾ, ਕਿਸੇ ਨੂੰ ਪੁੱਤ ਤੋਂ ਸਿਵਾ ਵੀ ਜੋ ਵੀ ਆਉਂਦੇ ਆ, ਪੁੱਤ ਮੇਰਾ ਧੀ, ਸਾਰਿਆਂ ਕੋਲ ਵੱਡੇ ਆ, ਸਾਰਿਆਂ ਨੂੰ ਕਦੇ ਵੀ ਆਏ ਜੇ ਉਹਨਾਂ ਦੇ ਮੂੰਹ ਤੇ ਕੋਈ ਸ਼ਿਕਨ ਨਹੀਂ ਆਈ ਪੁੱਤਰਾਂ ਧੀਆਂ ਬਾਰੇ। ਹਾਲਾਂਕਿ ਪੁੱਤਰ ਤੁਰ ਗਏ, ਫਿਰ ਵੀ ਕਹਿੰਦੇ ਜੋ ਮਾਲਕ ਦਾ ਰਜ਼ਾ ਹੈ। ਬਾਕੀ ਮਾਸਟਰ ਜੀ ਨੇ ਦੱਸ ਦਿੱਤਾ ਤੁਹਾਨੂੰ ਵੀ ਸਾਰਾ ਕੁਝ ਵੀ ਇੱਦੋਂ। ਮੈਂ ਤਾਂ ਕਹਿੰਦਾ ਵੀ ਪਤਾ ਨਹੀਂ ਵੀ ਇੰਨੀ ਜੇਕਰ ਸਾਡੇ ਏਰੀਆ ਦੇ ਵਿੱਚ ਇੰਨੀ ਕਿਤੇ ਸਾਨੂੰ ਅਗਾਂਹ ਆਪਣੀ ਆ ਜਿਹੜੀ ਜਨਰੇਸ਼ਨ ਹੈ, ਇਹ ਨਸ਼ੇ ਪੱਤੇ ਤੋਂ ਬਚੇ। ਅਸੀਂ ਗਿਣਦੇ ਹਾਂ ਸਾਡੇ ਪਿੰਡ 'ਚ ਕੋਈ ਇੱਕ ਦੋ ਪਰਸਨ ਜਿਹੜੇ ਪੁਰਾਣੇ ਅੱਜ ਤੱਕ ਬੈਠੇ ਆ। ਅਗਾਂਹ ਸਾਰੇ ਅਸੀਂ ਜਿਹੜੀ ਯੰਗ ਜਨਰੇਸ਼ਨ ਹੈ ਨਸ਼ਿਆਂ ਵਿੱਚ ਪੈ ਕੇ ਪਤਾ ਨਹੀਂ ਕੀ ਬਣੇਗਾ ਅਗਾਂਹ ਤਾਂ।
ਅੱਜ ਦੇ ਸਮੇਂ 'ਚ ਤਾਂ ਵੈਸੇ ਹੀ ਇੰਨੀ ਉਮਰ ਨਹੀਂ ਰਹਿ ਗਈ।
ਨਾ ਨਾ ਜੀ ਸਰ, ਕੁਛ ਨਹੀਂ ਰਿਹਾ, ਕੁਛ ਨਹੀਂ ਰਿਹਾ।
55 60 ਤੋਂ ਬਾਅਦ ਤਾਂ ਬੰਦਾ ਬੋਨਸ ਗਿਣਨ ਲੱਗ ਪੈਂਦਾ ਵੀ ਹੁਣ ਬੋਨਸ ਆ।
ਬਸ ਜੀ। ਹਾਂ, ਬੋਨਸ ਬੋਨਸ ਜੀ। ਜਿਹੜੇ ਅੱਜ ਕੱਲ੍ਹ ਮੈਂ ਕਹਾਂਗਾ ਬੱਚਿਆਂ ਨੂੰ ਇੱਕ ਦਿਆਂਗਾ ਵੀ ਜਿਹੜੇ ਬੱਚਿਆਂ ਨੂੰ ਕੁਰਕਰਿਆਂ ਵਗੈਰਾ ਤੋਂ ਬਚਾਓ।
ਹੂੰ।
ਕੁਰਕੁਰੇ ਜਿਹੜੇ ਵੀ ਆ ਪੈਕਟ ਵਾਲੀਆਂ ਚੀਜ਼ਾਂ ਨੇ, ਇਹ ਨਾ ਖਾਣ ਦਿਓ, ਚਾਹੇ ਕੋਈ ਆਪਣਾ ਰੀਅਲ ਜੂਸ ਨੇ, ਜੋ ਵੀ ਹੈਗਾ। ਇਨ ਮੈਂ ਕਿਹਾ ਸਾਦਾ ਸਰ, ਬਿਲਕੁਲ ਸਾਦਾ, ਆਮ ਘਰ ਦੀ ਰੋਟੀ।
ਮਾਤਾ ਜੀ ਦਾ ਖਾਣ ਪਾਣ ਕਿੱਦਾਂ ਸੀ? ਸਾਦਾ ਸੀ? ਹੂੰ।
ਇਹ ਤਾਂ ਪਹਿਲੇ ਚੱਕੀ ਤੇ ਪੀਹ ਕੇ ਚੱਲਦੇ ਸੀ, ਚੱਕੀ ਵੀ ਆਟਾ ਵੀ ਘਰੇ ਬਣਾਉਂਦੇ ਸੀ, ਇੰਨੀ ਤਾਕਤ।
ਅੱਛਾ।
ਹਾਂਜੀ, ਆਟਾ ਵੀ ਘਰੇ, ਦੁੱਧ ਘਰੇ ਰਿੜਕਣਾ, ਇਹ ਤਾਂ ਮਧਾਣੀਆਂ ਵੀ ਨਹੀਂ ਲੈਂਦੇ ਸੀ ਇੰਨੇ ਤੇ ਇੰਨੇ ਕਰਨ ਦੇ ਬਾਅਦ ਜੋ ਇੰਨੀ ਉਮਰ ਮਿਲੀ ਹੈ।
ਹੂੰ। ਫਿਰ ਉਹੀ ਰਾਜ ਸੀ ਨਾ, ਇੰਨੀ ਉਮਰ ਦਾ ਰਾਜ।
ਉਹੀ ਰਾਜ ਸੀ ਜੋ ਪਾਕਿਸਤਾਨ ਤੋਂ ਚੱਲਦੇ ਆਏ ਆ, ਉਹੀ ਰਾਜ।
ਮਾਲਕ ਦਇਆ ਕਰੇ, ਸਾਰਿਆਂ ਨੂੰ ਦੇਵੇ ਕਬਾਇ 'ਚ ਇਹਦੀ ਸਮੱਤ ਬਣੇ, ਸਾਰੇ ਲੋਕ ਇੰਨੀ ਉਮਰ ਭੋਗ ਕੇ ਜਾਣ।
ਬਲਵੀਰ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ?
ਰਾਜਸਥਾਨ ਰਾਜਸਥਾਨ ਤੋਂ ਆਏ ਹਾਂ ਜੀ।
ਅੱਛਾ।
ਇਹਨਾਂ ਦੀ ਗੁੱਡੀ ਮੇਰੇ ਵਿਆਹੀ ਹੋਈ ਸੀ ਤੇ ਮਤਲਬ ਪਹਿਲਾਂ ਇਹ ਰਿਸ਼ਤਾ ਨਹੀਂ ਕਰਦੇ ਸੀ ਵੀ ਦੂਰ ਹੈ ਰਾਜਸਥਾਨ 'ਚ, ਪਾਣੀ ਹੈ ਨਹੀਂ, ਕੁਛ ਨਹੀਂ। ਉੱਥੇ ਹੁਣ ਜਾਂਦੇ ਆ ਤਾਂ ਬੜੇ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਇਹ ਸਭ ਤੋਂ ਸੁਖੀ ਹੈ। ਤੇ ਨਾ ਸਾਡੇ ਘਰ 'ਚ ਨਸ਼ਾ ਹੈ, ਨਹੀਂ ਪੱਤਾ ਨਹੀਂ ਕੋਈ ਵੀ, ਅਸੀਂ ਸਾਰੇ ਮੈਂਬਰ ਹੈ। ਹੁਣ ਮੇਰੇ ਗੁੱਡੀਆਂ ਵੀ ਹੈ, ਬੱਚੇ ਵੀ ਹੈ, ਸਾਰੇ ਨਸ਼ੇ ਪੱਤੇ ਤੋਂ ਮੁਕਤ ਹੈ। ਸਾਨੂੰ ਬੜਾ ਪਿਆਰ ਕਰਦੀ ਸੀ। 20-25 ਦਿਨ ਮੈਂ ਪਹਿਲਾਂ ਆਇਆ ਸੀਗਾ ਤਾਂ ਮੈਨੂੰ ਕਹਿੰਦੀ, ਬਲਵੀਰ ਸਿੰਘ, ਇੱਥੇ ਨੇੜੇ ਮੇਰੇ ਕੋਲ ਬਹਿ ਜਾ। ਕਹਿੰਦੀ, ਮੈਂ ਨਾ ਆਪਣੇ ਘਰੇ ਜਾਣਾ ਹੈ ਤੇ ਮੈਨੂੰ ਲੇਟ ਹੋਈ ਜਾਂਦੀ ਹੈ। ਤੇ ਕਿੰਨਿਆਂ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਤੇ ਮੈਂ ਲੇਟ ਹੋਈ ਜਾਂਦੀ ਹਾਂ। ਵੇਖੋ ਜੀ, ਬਹੁਤ ਵਧੀਆ ਸੀ, ਪਿਆਰ ਬਹੁਤ ਕਰਦੇ ਸੀ ਸਾਨੂੰ ਸਾਰਿਆਂ ਨੂੰ। ਇਹ ਉਹਨਾਂ ਦੀ ਕੁੜੀਆਂ ਸੀ ਸੱਤ, ਤਿੰਨ ਮੇਰੇ ਘਰ ਵਾਲੇ ਤੋਂ ਵੱਡੀਆਂ ਸੀ, ਤਿੰਨ ਹੀ ਛੋਟੀਆਂ ਸੀਗੀਆਂ ਤੇ ਉਹ ਸਾਰੇ ਮਿਲ ਕੇ ਆਉਂਦੇ ਸੀ। ਤਾਂ ਹੁਣ ਵੀ ਤਮੰਨਾ ਸੀ, ਗੁੱਡੀਆਂ ਦੇ ਵਿਆਹ 'ਚ ਜਾ ਕੇ ਆਈ ਹੈ ਤੇ ਬੜੀ ਖੁਸ਼ ਹੋਈ ਹੈ ਵੀ।
ਚੱਲਦੇ ਫਿਰਦੇ ਸੀ ਬਿਲਕੁਲ?
ਚੱਲਦੇ ਫਿਰਦੇ ਸੀ। 10 ਮਹੀਨਾ 20 ਦਿਨ ਤਾਂ ਥੋੜ੍ਹਾ ਘਣਾ ਹੁੰਦਾ ਹੀ ਹੈ ਵੀ। ਬਾਕੀ ਆਉਂਦੀ ਜਾਂਦੀ, ਤੁਰਦੇ ਫਿਰਦੇ ਸੀ, ਕੰਮ ਕਰਦੇ ਸੀ। ਤੇ ਮੇਰੇ ਪੋਤੇ ਕਹਿੰਦੇ, ਤੂੰ ਮੰਮਾ ਬਹਿ ਜਾ, ਸਾਨੂੰ ਲੋਕ ਕੀ ਕਹੇ। ਮੈਂ ਕਿਹਾ, ਵੇਖੋ, ਸਿਹਤ ਸਹੀ ਹੈ। ਆਪਦੇ ਹੱਥ ਨਾਲ ਖਾਂਦੀ ਸੀ, ਆਪਦੇ ਹੱਥ ਨਾਲ ਸਬਜ਼ੀ ਕੱਟਣੀ, ਸਬਜ਼ੀ ਬਣਾਉਣੀ, ਸਾਨੂੰ ਆਪਦੇ ਹੱਥ ਨਾਲ ਦੇਣਾ ਵੀ ਸਾਡੇ ਇੰਨੇ ਰਿਸ਼ਤੇਦਾਰ ਦੂਰੋਂ ਚੱਲ ਕੇ ਆਏ ਹੈ। ਤਾਂ ਬੜੇ ਖੁਸ਼ ਸੀ ਸਾਡੇ ਨਾਲ ਬਈ। ਹੁਣ ਇਸ ਗੱਲ ਦਾ ਹੈ ਤਾਂ ਵੀ ਇੱਕ ਤਾਂ ਦੁੱਖ ਹੁੰਦਾ ਹੀ ਹੈ ਵੀ ਮਾਂ ਪਿਓ ਜਾਵੇ ਤਾਂ ਮਾਂ ਪਿਓ ਘਰ ਦਾ ਤਾਲਾ ਹੁੰਦਾ ਹੈ, ਬੈਠਾ ਹੋਵੇ ਤਾਂ ਬੱਚਾ ਕਿਤੇ ਮਰਜ਼ੀ ਜਾ ਸਕਦਾ ਹੈ ਤੇ ਕੋਈ ਰਿਸ਼ਤੇਦਾਰਾਂ ਦਾ ਤਾਂ ਉੱਥੇ ਬੈਠ ਜਾਂਦਾ ਵੀ ਵੱਡੇ ਬਜ਼ੁਰਗ ਬੈਠੇ ਹੈ। ਹੁਣ ਛੋਟਿਆਂ ਦੀ ਜ਼ਿੰਮੇਵਾਰੀ ਸੱਟ ਗਏ, ਉਹ ਆਪ ਵੀ ਨਿਭਾਉਣਗੇ ਜੀ।